ਮੈਨੂੰ ਨਹੀਂ ਪਤਾ ਸੀ, ਇਹ ਖਿਆਲ ਚ ਨਹੀਂ ਆਇਆ ਵੀ ਸਿਵਲ ਸਰਜਨ ਦਾ ਹੋਣਾ ਚਾਹੀਦਾ ਕਿ ਐਸਐਮਓ ਦਾ ਹੋਣਾ ਚਾਹੀਦਾ। ਮੈਂ ਸੋਚਿਆ ਵੀ ਮਾਨਸਾ ਤੋਂ ਮੈਡੀਕਲ ਸਰਟੀਫਿਕੇਟ ਲੈ ਕੇ। ਮੈਂ ਸਾਈਕਲ ਤੇ ਜੀ ਬੁਢਲਾਡੇ ਤੋਂ ਮਾਨਸਾ, ਰੇਲਵੇ ਲਾਈਨ ਦੇ ਨਾਲ ਆ, ਉਦੋਂ ਸੜਕਾਂ ਸੁੜਕਾਂ ਨਹੀਂ ਸੀ। ਉਦੋਂ ਇਹ ਪੱਥਰਾਂ ਪੁੱਥਰਾਂ 'ਚ ਚੱਲਦੇ ਹੋਏ ਨਾ ਸਾਈਕਲ ਮੇਰਾ ਗਿਰ ਗਿਆ, ਸਲਿੱਪ ਕਰ ਗਿਆ, ਮੈਂ ਵੀ ਗਿਰ ਗਿਆ।
ਜੀ।
ਹਾਂ, ਮੇਰੀ ਉਹ ਬੋਰੇ ਜਿਹੇ ਕੱਪੜੇ ਦਾ, ਇਹ ਵੂਲ ਜਿਹੜੀ ਹੈ, ਰੀਸਾਈਕਲਡ ਵੂਲ, ਇਹਦਾ ਮੋਟਾ ਜਿਹਾ ਕੋਟ ਡੱਬੀਆਂ ਜਿਹੇ ਵਾਲਾ, ਉਹ ਫਟ ਗਿਆ ਉੱਥੇ।
ਹਾਂਜੀ। ਅੱਛਾ।
ਚਲੋ, ਫਟ ਗਿਆ। ਮਾਨਸਾ ਪਹੁੰਚੇ ਜੀ, ਬਾਊ ਦੇਸਰਾਜ ਮੇਰੇ ਕਜ਼ਨ ਦੇ ਫਾਦਰ ਇਨ ਲਾ ਸੀ, ਆਲਮੋਸਟ ਫਾਦਰ ਇਨ ਲਾ ਸੀ, ਵੈਸੇ ਤਾਂ ਭਤੀਜੇ ਸੀਗੀ।
ਜਿਹੜੇ ਮਿਨਿਸਟਰ ਹੈ, ਹੈਲਥ ਮਿਨਿਸਟਰ।
ਅੱਛਾ, ਅੱਛਾ।
ਉਹ ਮੇਰੀ ਬੜੀ ਇੱਜ਼ਤ ਕਰਦੇ ਸੀ, ਮੈਂ ਉਹ ਆਪਣੇ ਕਜ਼ਨ ਨਾਲ ਜਾਂਦਾ ਹੁੰਦਾ ਨਾ। ਮੈਂ ਗਿਆ ਉੱਥੇ, ਉਹ he was not in station. Mansa ਹੀ ਨਹੀਂ ਸੀਗਾ। ਉਹਨਾਂ ਦੇ ਨਾਲ ਕੰਮ ਕਰਦਾ ਸੀ ਇੱਕ ਤਾਂ ਮੇਰੀ ਵਾਈਫ ਦਾ ਚਾਚਾ, ਮੈਂ ਨਹੀਂ ਜਾਣਦਾ ਸੀ ਉਸ ਨੂੰ।
ਜੀ।
ਇੱਕ ਸੀਗਾ ਦੇਵ ਭੂਸ਼ਣ, ਉਹ ਬਾਅਦ ਚ ਜੱਜ ਬਣ ਗਏ ਸੀ, ਸੈਸ਼ਨ ਜੱਜ ਰਿਟਾਇਰ ਹੋਇਆ। ਉਹਨਾਂ ਨਾਲ ਪ੍ਰੈਕਟਿਸ ਕਰਦਾ ਸੀ। ਮੈਂ ਪਰੇਸ਼ਾਨ ਜਿਹਾ, ਇੱਕ ਤਾਂ ਸਫ਼ਰ ਕਰਕੇ ਪਰੇਸ਼ਾਨ, ਇੱਕ ਕੋਟ ਵੀ ਫਟ ਗਿਆ। ਮੈਨੂੰ ਕਿਹਾ, ਇਹ ਪ੍ਰੋਬਲਮ ਹੈ ਮੈਨੂੰ। ਕਹਿੰਦੇ, ਕੋਈ ਗੱਲ ਨਹੀਂ, ਆਪਾਂ ਸੋਲਵ ਕਰ ਦੇਣਾ। ਇਹਨੇ ਪਤਾ ਨਹੀਂ ਕਿਹਨੂੰ ਮੇਰੇ ਨਾਲ ਭੇਜਿਆ, ਉਹ ਐਸਐਮਓ ਤੋਂ ਸਰਟੀਫਿਕੇਟ ਜੀ। 12-1 ਵੱਜ ਗਿਆ ਹੋਣਾ ਹੈ, 1:30 ਵੱਜ ਗਿਆ ਹੋਣਾ। ਫਿਰ ਸੋਚਿਆ ਵੀ ਹੁਣ ਚੰਡੀਗੜ੍ਹ ਕਿਸ ਤਰ੍ਹਾਂ ਚੱਲੀਏ। ਚੰਡੀਗੜ੍ਹ ਹੁਣ ਜਾ ਸਕਦੇ ਤੁਸੀਂ ਬਠਿੰਡਾ, ਧੂਰੀ, ਪਟਿਆਲਾ, ਪਟਿਆਲੇ ਤੋਂ ਬੱਸ। ਮੈਂ ਜੀ ਉਹ ਗੱਡੀ ਹਾਲੇ ਵੀ ਮੇਰੇ ਖਿਆਲ ਆਉਂਦੀ ਹੈ 2-2:30 ਵਜੇ ਦਿੱਲੀ ਕੰਨੀਓਂ, ਹਾਂਜੀ, ਬਠਿੰਡੇ ਨੂੰ ਜਾਂਦੀ ਹੈ, ਉਹਦੇ 'ਚ ਬੈਠ ਗਿਆ, ਬਠਿੰਡੇ ਗਿਆ। ਬਠਿੰਡੇ ਮੈਨੂੰ ਗੱਡੀ ਉਦੋਂ ਹੀ ਮਿਲ ਗਈ ਪਟਿਆਲੇ।
ਅੱਛਾ, ਬਠਿੰਡੇ ਤੋਂ ਪਟਿਆਲਾ ਕਿੱਧਰ ਦੀ ਕਿੱਧਰ ਰੂਟ ਹੈ?
ਰੂਟ ਇਹੀ ਸੀ ਪਹਿਲਾਂ।
ਇੱਥੇ ਉਤਰ ਕੇ ਸਾਡੀ ਪਤਾ ਨਹੀਂ ਕਿੰਨੇ ਸਟੈਪ ਸੈਪਰੇਸ਼ਨ ਹੋਣੀ ਹੈ, ਚਾਚੇ ਰਹਿੰਦੇ ਸੀਗੇ।
ਅੱਛਾ ਜੀ।
ਸਰੀਕੇ ਦੇ।
ਉਹਨਾਂ ਦਾ ਫਾਦਰ ਵੀ ਅਲਾਈਵ ਸੀ, ਪਰ ਕੰਮ ਨਹੀਂ ਕਰਦਾ ਸੀਗਾ। ਚਾਰ ਪੰਜ ਭਾਈ ਸੀ, ਸਾਰੇ ਕੰਮ ਕਰਦੇ ਸੀ ਉੱਥੇ।
ਆਰੀਆ ਸਮਾਜ।
ਇਹ ਜਿਹੜਾ ਚੌਕ ਹੈ, ਇਹ ਬਣਦਾ ਹੈ ਸਾਧੂ ਰਾਮ ਦੀ ਕਚੌਰੀ।
ਆਰੀਆ ਸਮਾਜ।
ਆਰੀਆ ਸਮਾਜ ਚੌਕ।
ਹਾਂ, ਆਰੀਆ ਸਮਾਜ ਚੌਕ 'ਚ ਇੱਕ ਪਾਸੇ ਇਹਨਾਂ ਦੀ ਦੁੱਧ ਦੀ ਦੁਕਾਨ ਹੁੰਦੀ ਸੀ, ਇੱਕ ਭਾਈ ਉੱਥੇ ਬੈਠਦਾ ਸੀ, ਇੱਕ ਇੱਧਰ ਕਰਿਆਨੇ ਦੀ ਦੁਕਾਨ ਸੀ, ਇੱਧਰ ਬੈਠਦਾ ਸੀ, ਵਿੱਚ ਘਰਾਂ ਨੂੰ ਰਸਤਾ ਜਾਂਦਾ ਸੀ ਛੋਟਾ ਜਿਹਾ। ਮੈਂ ਉੱਥੇ ਗਿਆ, ਉਹਨਾਂ ਨੇ ਚੰਗਾ ਅਟੈਂਡ ਕੀਤਾ ਮੈਨੂੰ, ਰੋਟੀ ਰਾਟੀ ਖਵਾਈ ਤੇ ਮੈਂ ਸੋਚਿਆ, ਕਿਹਾ ਉਹਨਾਂ ਨੂੰ ਮੈਂ ਸਵੇਰੇ ਜਲਦੀ ਜਾਣਾ। ਉਹ ਕਹਿੰਦੇ, ਭਾਈ ਜੇ ਜਲਦੀ ਜਾਣਾ ਨਾ, ਇੱਥੇ ਆ ਗਲੀ ਜਿਹੜੀ ਹੈ ਨਾ, ਇੱਥੇ ਤੈਨੂੰ 4 ਰੁਪਏ ਲਵਾ ਦੇਣੇ, ਸੋ ਜਾਓ। ਮੈਂ ਤਾਂ ਉੱਥੇ ਸੋ ਗਿਆ। ਨਲਕਾ ਸੀਗਾ, ਸਵੇਰੇ ਜਲਦੀ ਉੱਠੇ, ਨਹਾ ਧੋ ਕੇ ਦੁੱਧ ਦੱਧ ਉਹਨਾਂ ਨੇ ਪਿਲਾਤਾ, ਬੱਸ ਫੜੀ। ਉਦੋਂ ਪਟਿਆਲਾ ਚੰਡੀਗੜ੍ਹ ਕੋਈ ਲਿੰਕ ਨਹੀਂ ਸੀ।
ਅੱਛਾ ਜੀ।
There was no road between Zirakpur and Chandigarh.
Okay.
ਤੋ ਪੈਪਸੂ ਰੋਡਵੇਜ਼ ਦੀ ਬੱਸ ਜਾਂਦੀ ਸੀ ਪਟਿਆਲਾ ਕਾਲਕਾ।
ਅੱਛਾ ਜੀ।
ਉੱਥੇ ਪੰਜੌਰ ਉਤਰਨਾ ਪੈਂਦਾ ਸੀ।
ਠੀਕ ਹੈ।
ਇਧਰੋਂ ਬੱਸ ਆਉਂਦੀ ਸੀ ਅੰਬਾਲਾ ਰੋਪੜ, ਸਿੰਡੀਕੇਟ ਹੁੰਦੀ ਸੀ ਟਰਾਂਸਪੋਰਟ ਕੰਪਨੀ। ਉਹਨਾਂ ਦੀ ਬੱਸ ਆਉਂਦੀ ਸੀ, ਉਹ ਦਰਿਆ ਦੇ ਵਿੱਚ ਦੀ ਟੱਪ ਕੇ ਉੱਪਰ ਚੜ੍ਹਦੀ ਸੀਗੀ।
ਅੱਛਾ, ਮਤਲਬ ਥੱਲੇ ਤੋਂ ਹੀ, ਪੁਲ ਨਹੀਂ ਸੀਗਾ?
ਪਹਿਲਾਂ ਤਾਂ ਸੜਕ ਸੀਗੀ।
ਓਕੇ।
ਫਿਰ ਕੋਈ ਜਾਂ ਤਾਂ ਘੱਗਰ ਹੋਣਾ ਜਾਂ ਕੁਝ ਹੋਣਾ। ਉਹ ਪੱਥਰਾਂ ਪੁੱਥਰਾਂ ਦੇ ਚੜ੍ਹ ਕੇ ਆ ਕੇ ਸੜਕ ਉੱਪਰ ਚੜ੍ਹਦੇ ਸੀ। ਸੜਕ ਉੱਚੀ ਸੀ ਇਹ ਕਾਲਕਾ ਪਹਿਲੇ। ਉੱਥੇ ਆ ਕੇ ਬੱਸ ਖੜ੍ਹੀ, ਰਾਜਧਾਨੀ ਚੱਲੋ ਜੀ, ਰਾਜਧਾਨੀ ਕਹਿੰਦੇ ਚੰਡੀਗੜ੍ਹ ਵਿੱਚ।
ਅੱਛਾ।
ਬੈਠ ਗਏ ਅਸੀਂ। ਉੱਥੇ ਬਜਵਾੜੇ ਉਤਰੇ। ਉੱਥੋਂ ਭੱਜੇ ਇੰਜੀਨੀਅਰਿੰਗ ਕਾਲਜ ਨੂੰ। ਇਹਨਾਂ ਦੀ
ਉਦੋਂ ਤਾਂ ਚੰਡੀਗੜ੍ਹ ਵੀ ਕੋਈ ਬਹੁਤੀ ਸੰਘਣੀ ਆਬਾਦੀ ਨਹੀਂ ਹੋਣੀ ਜੀ।
ਹੈ ਹੀ ਨਹੀਂ ਸੀ। ਚੰਡੀਗੜ੍ਹ ਇੱਕ ਇਹ ਇੰਜੀਨੀਅਰਿੰਗ ਕਾਲਜ, ਇੱਕ ਪ੍ਰੈਸ ਬਿਲਡਿੰਗ।
ਹਾਂਜੀ।
ਓਕੇ।
ਨਹੀਂ, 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 ਓਕੇ ਨਹੀਂ।
ਫੋਟੋ ਹੋ ਗਈ, ਰਹਿਣ ਦੇਣਾ।
ਹਾਂ, ਇਹਨਾਂ ਦੀ ਕਰ ਲਈ ਫੋਟੋ ਤਾਂ, ਵਿੱਚੇ ਬੈਠੇ ਰਹਿਣ ਦੇ ਇਹਨਾਂ ਨੂੰ ਵਿੱਚੇ ਕੋਈ।
ਔਖੇ ਔਖੇ ਹੋ ਗਏ।
ਨਾ, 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 ਮੈਂ ਤਾਂ I feel easy.
ਗੱਡੀ ਢੂੰਢੀ ਸੀ, ਭੱਜੇ ਉੱਥੇ ਪਹੁੰਚੇ। ਇਹਨਾਂ ਦੀ ਕਮੇਟੀ ਸੀ, ਸਿਲੈਕਸ਼ਨ ਕਮੇਟੀ ਜਾਂ ਐਡਮਿਸ਼ਨ ਕਮੇਟੀ, ਜੋ ਵੀ ਬੋਲਤੇ ਹੈਂ। ਉਹ ਮੈਂ ਗਿਆ ਉਸ ਕਮਰੇ 'ਚ, ਉਹਨਾਂ ਨੇ ਮੁੰਡੇ ਦੋ ਤਿੰਨ ਪ੍ਰੋਫੈਸਰ ਜੀ ਬੁਲਾਤੇ।
ਜੀ।
ਉਹ ਕਹਿੰਦੇ ਜੀ ਤੁਸੀਂ ਤਾਂ ਲੇਟ ਹੋ ਗਏ, ਤੁਹਾਡੀ ਤਾਂ ਕੈਂਸਲ ਹੋ ਗਈ ਇਹ ਸੀਟ।
ਅੱਛਾ।
ਹਾਂ, ਪਰ ਇੱਕ ਪ੍ਰੋਫੈਸਰ ਕਹਿੰਦਾ ਵੀ ਪ੍ਰਿੰਸੀਪਲ ਸਾਹਿਬ ਨੂੰ ਗੱਲ ਕਰ ਲਈਏ। Principal Tara Singh, an angel on earth.
ਮੈਂ ਉਸ ਆਦਮੀ ਦੇ ਗੁਣ ਗਾਣਾ, ਰੋਜ਼ ਮੇਰੇ ਸਾਹਮਣੇ ਆਉਂਦਾ ਉਹ।
ਹੂੰ।
ਉਹ ਕਹਿੰਦਾ ਮੁੰਡੇ ਨੂੰ ਬੁਲਾਓ ਮੇਰੇ ਕੋਲ ਮੁੰਡੇ ਨੂੰ ਬੁਲਾਓ।
ਧਰਤੀ ਤੇ ਫਰਿਸ਼ਤਾ ਜਾਣੀ ਤੁਸੀਂ ਕਹਿੰਦੇ ਹੋ। ਹੂੰ ਹੂੰ
ਕਿਉਂ ਭਾਈ ਲੇਟ ਕਿਉਂ ਹੋ ਗਿਆ? ਮੈਂ ਕਿਹਾ ਜੀ ਤੁਸੀਂ ਚਿੱਠੀ ਪਾਈ ਪਿੰਡ, ਪਿੰਡ ਦੇ ਐਡਰੈਸ 'ਤੇ ਪਾਈ,
ਹੂੰ
ਉੱਥੋਂ ਰੀਡਾਇਰੈਕਟ ਹੋਈ। ਕਾਲਜ ਸਪੋਰਟਸ ਹੋ ਰਹੀਆਂ ਸੀਗੀਆਂ, ਕਾਲਜ ਬੰਦ ਸੀ, ਮੈਨੂੰ ਚਿੱਠੀ ਲੇਟ ਮਿਲੀ।
ਹੂੰ।
ਕਿਹੜੇ ਪਿੰਡ ਦਾ ਰਹਿਣ ਵਾਲਾ, ਫਲਾਣਾ ਮੈਂ ਦੱਸਿਆ। ਉਹ ਪ੍ਰੋਫੈਸਰ ਨੂੰ ਕਹਿੰਦਾ ਕਰ ਲਓ ਦਾਖਲ,
ਅੱਛਾ, ਕਿਆ ਬਾਤ ਹੈ।
ਕਰ ਲਓ ਦਾਖਲ। ਹੈਂ, ਬੜੀ ਕਮਾਲ ਦੀ ਚੀਜ਼ ਹੈ। ਇਹ ਐਕਚੁਅਲ ਸੁਣਾ ਰਿਹਾ ਮੈਂ, ਆਪਣੇ ਕੋਲ ਨਹੀਂ ਬਣਾ ਕੇ ਸੁਣਾ ਰਿਹਾ ਤੁਹਾਨੂੰ।
ਹਾਂਜੀ ਹਾਂਜੀ।
ਲਓ ਜੀ, ਉਹਨਾਂ ਨੇ ਮੇਰੇ ਕਾਗਜ਼ ਚੈੱਕ ਕਰ ਰਹੇ ਤੇ ਉਹ ਕਹਿੰਦੇ ਜੀ ਮੈਡੀਕਲ ਠੀਕ ਨਹੀਂ ਹੈ, ਇਹ ਸਿਵਲ ਸਰਜਨ ਦਾ ਹੋਣਾ ਚਾਹੀਦਾ।
ਅੱਛਾ, ਵੀ SMO ਦਾ ਇਹ।
ਐਸੇ ਮੰਨਦਾ ਇਹ ਸਿਵਲ ਸਰਜਨ ਦਾ ਹੋਣਾ ਚਾਹੀਦਾ।
ਹੂੰ। ਜੀ।
ਉਹ ਇੱਕ ਪ੍ਰੋਫੈਸਰ ਨੇ ਮੈਨੂੰ ਫੜਿਆ, ਫਿਰ ਪ੍ਰਿੰਸੀਪਲ ਦੇ ਪੇਸ਼ ਹੋ ਗਏ
ਹੂੰ
ਵੀ ਜੀ ਮੈਡੀਕਲ। ਉਹ ਕਹਿੰਦੇ ਮੈਡੀਕਲ ਆਪਾਂ ਕਰਾ ਲੈਂਦੇ ਹਾਂ, ਸਰਦਾਰ ਸੀ, ਇਸ ਤਰ੍ਹਾਂ ਹੀ ਬੋਲਦੇ, ਆਪੇ ਕਰਾ ਲੈਂਦੇ ਹੈਂ।
ਹੂੰ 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 ਹੂੰ
ਉਹਨੇ ਟੈਲੀਫੋਨ ਚੱਕਿਆ ਜੀ, ਉੱਥੇ ਉਦੋਂ ਪ੍ਰਿੰਸੀਪਲ ਮੈਡੀਕਲ ਆਫੀਸਰ ਹੁੰਦਾ ਸੀ, ਸਿਵਲ ਸਰਜਨ ਵਗੈਰਾ ਨਹੀਂ ਸੀ ਇਹ ਚੰਡੀਗੜ੍ਹ ਛੋਟੇ। ਉਹਨੂੰ ਟੈਲੀਫੋਨ ਕੀਤਾ, ਡਾਕਟਰ ਭਾਟੀਆ ਹੁੰਦਾ ਸੀ ਕੋਈ,
ਹੂੰ।
ਵੀ ਮੈਂ ਇੱਕ ਮੁੰਡੇ ਨੂੰ ਭੇਜਣੇ ਆ, ਇਹਨਾਂ ਦਾ ਮੈਡੀਕਲ ਜਲਦੀ ਕਰ ਦਿਓ,
ਜੀ।
ਕਾਲਜ ਦਾ ਟਾਈਮ ਖਤਮ ਹੋਣਾ ਹੋਇਆ ਹੋ ਜਾਏਗਾ ਤੱਕ ਕਰ ਦਿਓ। ਮੈਨੂੰ ਕਹਿੰਦਾ ਉਹ ਸਾਹਮਣੇ ਲੋਕਲ ਬੱਸ ਮਿਲੇਗੀ, ਸਿੱਧੀ ਉੱਥੇ ਜਾਏਗੀ।
ਹੂੰ।
ਉਦੋਂ ਉਹ ਕਿਰਨ ਸਿਨੇਮਾ ਬਣ ਗਿਆ ਸੀ,
ਹਾਂਜੀ।
ਕਿਰਨ ਸਿਨੇਮੇ ਦੀ ਬੈਕ ਤੇ ਹਸਪਤਾਲ ਸੀ, ਉੱਥੇ ਜਾਓ ਡਾਕਟਰ ਭਾਟੀਆ ਨੂੰ ਮਿਲ ਲਓ।
ਜੀ।
ਚਲੋ ਜੀ, ਸਾਨੂੰ ਬੱਸ ਵੀ ਮਿਲ ਗਈ, ਉੱਥੇ ਵੀ ਪਹੁੰਚ ਗਏ ਅਸੀਂ।
ਹੂੰ।
ਚਪਰਾਸੀ ਨੇ ਕਿਹਾ ਵੀ ਡਾਕਟਰ ਭਾਟੀਆ ਨੂੰ ਮਿਲਣਾ ਹੈ। ਉਹ ਕਹਿੰਦੇ ਜੀ ਡਾਕਟਰ ਤਾਂ ਸਾਰੇ ਬੈਠੇ ਚਾਹ ਪੀ ਰਹੇ ਨੇ, ਚਾਹ ਪੀ ਰਹੇ ਨੇ, ਕੋਈ 11 11:30, 12 ਵਜੇ ਦਾ ਟਾਈਮ ਹੋਣਾ। ਉਹ ਚਪਰਾਸੀ ਨੇ ਜਾ ਕੇ ਕਿਹਾ ਜੀ ਵੀ ਉਹ ਇੰਜੀਨੀਅਰਿੰਗ ਕਾਲਜ ਦਾ ਮੁੰਡਾ ਆਇਆ ਕੋਈ, ਡਾਕਟਰ ਗਰੇਵਾਲ ਰਿਟਾਇਰ ਹੋ ਕੇ ਇੱਥੇ ਮੈਂ ਫਿਰਦੇ ਦੇਖੇ, ਹੁਣ ਤਾਂ ਮਰ ਜੁੜ ਗਏ ਹੋਣੇ।
ਹੂੰ ਹੂੰ।
ਉਹਨੂੰ ਉਹਨਾਂ ਨੇ ਉਠਾਇਆ ਤੇ ਡਾਕਟਰ ਸਾਹਿਬ ਨੇ, ਪ੍ਰਿੰਸੀਪਲ ਨੇ ਕਿਹਾ ਵੀ ਜਲਦੀ ਕਰਨਾ, ਉੱਠੋ ਤੁਸੀਂ, 16 ਰੁਪਈਏ ਨੇ ਤੋਂ ਲੈ ਲਓ, ਫਾਰਮ ਭਰ ਲਓ, ਮੇਰੇ ਦਸਤਖਤ ਕਰਵਾ ਦਿਓ।
ਕਿੰਨੇ ਪੈਸੇ ਲਏ?
16।
16।
16 ਰੁਪਏ ਬਹੁਤ ਦੇਰ ਚੱਲਦੇ ਰਹੇ ਸਰਕਾਰੀ ਹਸਪਤਾਲ 'ਚ।
ਹਾਂ, ਬਹੁਤ ਜ਼ਿਆਦਾ ਸੀ ਫਿਰ ਇਹਦਾ ਮਤਲਬ ਫੀਸ ਤਾਂ ਉਦੋਂ 16 ਰੁਪਏ ਤਾਂ ਉਦੋਂ ਮੁਸ਼ਕਲ ਬਣਦੇ ਹੋਣਗੇ।
ਚਲੋ ਐਨੀਵੇ, ਉਹ ਵਿਚਾਰਾ ਸਰਦਾਰ ਉੱਠਿਆ, ਨੇ ਫਟਾਫਟ ਫਾਰਮ ਭਰਿਆ, 16 ਰੁਪਏ ਦੀ ਰਸੀਦ ਉਹਦੀ ਨਾਲ ਲਾਈ, ਡਾਕਟਰ ਭਾਟੀ ਦੇ ਅੰਦਰ ਹੀ ਬੈਠੇ ਚਾਹ ਤੇ ਦਸਤਖਤ ਸੇ।
ਹੂੰ ਹੂੰ।
ਔਰ ਮੁੜ ਕੇ ਅਸੀਂ ਉਹੀ ਬੱਸ ਜਾ ਰਹੀ ਸੀ ਇੰਜੀਨੀਅਰਿੰਗ ਕਾਲਜ ਨੂੰ, ਬੈਠ ਰਹੇ, ਉੱਥੇ ਪਹੁੰਚ ਗਏ।
ਇਹ ਸਾਰੀ ਕਾਰਵਾਈ ਦੌਰਾਨ ਮਤਲਬ ਤੁਸੀਂ ਇਕੱਲੇ ਹੀ ਕਰਦੇ ਰਹੇ ਹੈਂ? ਕੋਈ ਰਿਸ਼ਤੇਦਾਰ ਜਾਂ ਕੋਈ ਪਰਿਵਾਰ ਦਾ ਮੈਂਬਰ ਕੋਈ ਨਹੀਂ?
ਮੈਂ ਕੋਈ ਨਹੀਂ ਸੀ, ਕੋਈ ਨਹੀਂ ਸੀ ਨਾਲ, ਕੋਈ ਨਹੀਂ, ਇਕੱਲਾ ਸੀਗਾ, ਐਬਸੋਲੂਟਲੀ ਇਕੱਲਾ।
ਹਾਂ, ਨਹੀਂ ਤਾਂ ਆਪਾਂ ਆਮ ਬੱਚਿਆਂ ਦੇ ਆਪਾਂ ਵੀ ਆ ਜਾਂਦੇ।
ਆ ਗਏ, ਆ ਗਏ, ਸਾਡਾ ਮੈਡੀਕਲ ਵੀ ਹੋ ਗਿਆ।
ਹਾਂਜੀ ਜੀ।
ਹੈ ਜੀ। ਚਲੋ ਜੀ, ਐਡਮਿਸ਼ਨ ਹੋ ਗਈ, ਹੋ ਗਈ। ਜਾਓ ਜੀ, ਕੈਸ਼ੀਅਰ ਨੂੰ ਪੈਸੇ ਜਮ੍ਹਾਂ ਕਰੋ।
ਹਾਂਜੀ।
ਹੁਣ ਕੈਸ਼ੀਅਰ ਨੇ ਸਾਰੇ 4-5 ਮਹੀਨੇ ਦੀ ਫੀਸ ਤੇ ਆਹ ਡਰੈਸ ਆਪ ਦਿੰਦੇ ਸੀ ਇਹਨਾਂ ਨੇ, ਕੱਪੜਾ ਆਪਣਾ ਰੱਖਿਆ ਹੋਇਆ ਸੀ, ਦਰਜੀ ਆਪਣਾ ਰੱਖਿਆ ਸੀ।
ਹੂੰ। ਅੱਛਾ ਜੀ।
ਤੁਹਾਡੀ ਮੈਜਰਮੈਂਟ ਲੈ ਲੈਣੇ, ਤੁਹਾਡੇ ਮੁਤਾਬਕ ਬਣਾ ਦਿੰਦੇ। ਕੋਟ, ਟਾਈ, ਪੈਂਟ ਗਰਮ।
ਓਕੇ।
ਦਸੰਬਰ ਹੋ ਗਿਆ ਸੀਗਾ, ਨਵੰਬਰ।
ਹੂੰ
ਉਹਦੇ ਪੈਸੇ ਵੀ ਉਹਨਾਂ ਨੇ ਲਾ ਲਏ, ਕੋਈ ਹੋਰ ਲਾ ਲਏ, ਮੇਰੇ ਕੋਲ ਪੈਸੇ ਘੱਟ ਗਏ,
ਹੂੰ
ਪੈਸੇ ਘੱਟ ਗਏ।
ਹੂੰ। ਆਹ ਤੁਸੀਂ ਤਾਂ ਫੀਸਾਂ ਵਗੈਰਾ ਦੀ ਸੋਚ ਕੇ ਲਗਾਈ ਸੀ।
ਨਹੀਂ, ਅੰਦਾਜ਼ੇ ਨਾਲ ਲੈ ਗਏ ਸੀ ਜੀ,
ਹੂੰ ਹੂੰ ਹੂੰ
ਆਈਡੀਆ ਨਹੀਂ,
ਅੰਦਾਜ਼ੇ ਨਾਲ ਗਏ ਸੀ। ਔਰ ਸਾਡੀ ਪੇਸ਼ੀ ਫੇਰ ਪੈ ਗਈ ਪ੍ਰਿੰਸੀਪਲ ਦੇ।
ਹੂੰ
ਉਹ ਕੈਸ਼ੀਅਰ ਨੂੰ ਕਹਿੰਦਾ ਵੀ ਇਹਨੇ ਕਿੰਨੇ ਪੈਸੇ ਦਿੱਤੇ ਤੈਨੂੰ?
ਹੂੰ
ਪਤਾ ਨਹੀਂ ਮੈਂ 8,000 ਕੇ 9,000 ਦਿੱਤੇ।
ਹੂੰ
ਦੇਣੇ ਕਿੰਨੇ ਆ ਇਹਨੇ?
ਹੂੰ
1000-1200 ਘੱਟ ਹੋਣਾ ਹੈ। ਕਹਿੰਦਾ ਫਿਰ ਤੈਨੂੰ ਕੀ ਤਕਲੀਫ ਹੈ ਬਈ, ਤੇਰੇ ਕੋਲ ਪੈਸੇ ਆ ਗਏ, ਤੂੰ ਕਹਿ ਵੀ ਬਾਕੀ ਫੇਰ ਦੇ ਜੀ।
ਹੂੰ ਹੂੰ।
ਹੈਂ, ਇਹ ਵੀ ਹੋ ਗਿਆ ਜੀ, ਇਹ ਵੀ ਹੋ ਗਿਆ।
<laughs> ਹਾਂ, ਯਾਨੀ ਹਾਲਾਤ ਤੁਹਾਡੇ ਪੱਕ ਚੁੱਕੇ ਲਗਾਤਾਰ।
ਕਿਸਮਤ ਦੀ ਗੱਲ ਦੱਸਦਾ ਮੈਂ ਤੁਹਾਨੂੰ,
ਹਾਂ ਹਾਂ।
ਮਿਹਨਤ ਨੂੰ ਫਲ ਮਿਲਦਾ ਰਿਹਾ।
ਕਿਸਮਤ ਦੀ ਗੱਲ ਦੱਸਦਾ ਮੈਂ ਤੁਹਾਨੂੰ। ਚਲੋ ਉਹ ਵੀ ਹੋ ਗਈ ਜੀ।
ਹਾਂਜੀ
ਫਿਰ ਸਾਡਾ ਉਹਨਾਂ ਨੇ ਉਹਨੇ ਕੈਸੇ ਨਹੀਂ ਦੱਸਤਾ ਵੀ ਤੁਹਾਡਾ ਇੰਚਾਰਜ ਪ੍ਰੋਫੈਸਰ ਹੈ, ਉਹਨੂੰ ਰਿਪੋਰਟ ਕਰੋ ਜਾ ਕੇ।
ਜੀ।
ਅਸੀਂ ਗਏ ਉਹਦੇ ਕੋਲ ਜੀ।
ਹੂੰ।
ਕਹਿੰਦਾ ਠੀਕ ਹੈ ਭਾਈ, ਤੈਨੂੰ ਹੋਸਟਲ ਕਮਰਾ ਦੇਤਾ, ਤੋ ਕੱਲ ਤੋਂ ਕਲਾਸਾਂ ਸ਼ੁਰੂ ਕਰੋ।
ਹਾਂਜੀ।
ਹੇ
ਇਹ ਸਾਲ ਕਿਹੜਾ ਸੀ ਜੀ?
ਹਾਂ, 55,
ਸਾਲ ਕਿਹੜਾ ਸੀ ਇਹ? 55। ਹੂੰ।
ਹਾਂ, 30 ਨਵੰਬਰ ਤੋਂ ਕਲਾਸਾਂ ਸ਼ੁਰੂ ਕਰ ਲਏ, 29 ਦੇ ਨਿਕਲ ਗਏ ਨੇ ਚੱਕਰ।
ਹਾਂਜੀ ਹਾਂਜੀ। ਕਿਆ ਬਾਤ ਹੈ, ਮੈਮਰੀ ਵੀ ਕਮਾਲ ਹੈ ਨਾ।
ਉਹ ਪ੍ਰੋਫੈਸਰ ਕਹਿਣ ਲੱਗਿਆ ਠੀਕ ਹੈ, ਕੱਲ ਤੋਂ ਕਲਾਸਿਸ ਕਰਨੇ।
ਹੈਂ?
ਮੈਂ ਕਿਹਾ ਦੇਖੋ ਜੀ, ਗੱਲ ਤਾਂ ਇਹ ਹੈ ਵੀ ਨਾ ਤਾਂ ਮੇਰੇ ਕੋਲ ਕਾਲਜ ਦੀ ਡਰੈਸ ਹੈ, ਹੈ ਨਾਲ ਮੇਰਾ ਸਮਾਨ ਹੈ ਘਰ ਦਾ 1000 ਰੁਪਏ, ਤਾਂ ਮੈਂ ਤਾਂ 2-4 ਦਿਨ ਦੀ ਛੁੱਟੀ ਦਿਓ।
ਹਾਂਜੀ। ਹਾਂ, ਜੀ। ਹੂੰ। ਜੀ। ਹੂੰ
ਉਹ ਕਹਿੰਦਾ ਨਹੀਂ, ਇਹ ਨਹੀਂ ਹੋ ਸਕਦਾ,
ਪਹਿਲਾਂ ਹੀ ਲੇਟ ਹੈ।
ਪਹਿਲੇ ਲੇਟ ਹੋ ਗਏ।
ਹੂੰ
ਪ੍ਰੋਫੈਸਰ ਲੈ ਕੇ ਪ੍ਰਿੰਸੀਪਲ ਫਿਰ ਜਾ ਵੜੇ। ਪ੍ਰਿੰਸੀਪਲ ਇਹ ਸੀਗਾ ਵੀ ਪ੍ਰੋਫੈਸਰਾਂ ਦੀ ਕੋਈ ਹਿੰਮਤ ਨਹੀਂ ਸੀ ਕਦੇ ਗੱਲ ਕਰਨ ਦੀ ਵੀ ਉਹ ਮੈਨੂੰ ਰਿਜੈਕਟ ਕਰਨ ਦਾ ਕਰਨ। ਕਿ ਜੀ ਇਹ ਹੁਣ ਇਹ ਛੁੱਟੀ ਮੰਗਦਾ ਹੈ। ਉਹ ਭਾਈ, ਤੈਨੂੰ ਛੁੱਟੀ ਕਿਉਂ ਚਾਹੀਦੀ ਹੈ? ਮੈਂ ਕਿਹਾ ਜੀ ਆਹ ਪ੍ਰੋਬਲਮ ਹੈ। ਉਹ ਸਕੂਲ ਦੀ, ਕਾਲਜ ਦੀ ਡਰੈਸ ਆ ਤੇਰੀ ਕੱਲ੍ਹ ਨੂੰ ਤਿਆਰ ਕਰਵਾ ਦੂੰਗਾ ਮੈਂ। ਮੈਂ ਕਿਹਾ ਜੀ ਇੱਕ ਖਾਕੀ ਪੈਂਟ ਚਾਹੀਦੀ ਹੈ ਵਰਕਸ਼ਾਪ ਵਾਸਤੇ, ਉਹ ਹੈ ਨਹੀਂ, ਉਹ ਬਣਵਾਉਂਗਾ, ਫਿਰ ਮੈਂ ਹਿਸਾਰ ਜਾਊਂਗਾ, ਸਮਾਨ ਚੱਕੂੰਗਾ, ਘਰ ਛੱਡੂੰਗਾ। ਇਹ ਕਦੋਂ ਆ ਜਾਏਗਾ ਤੂੰ, ਆਏਗਾ ਕਿ ਨਹੀਂ ਆਏਗਾ? ਮੈਂ ਕਿਹਾ ਹਾਂ ਆਊਂਗਾ ਜੀ, ਆ ਜਾਊਂ। ਉਹ ਸੋਮਵਾਰ ਸ਼ਾਇਦ 5 ਦਸੰਬਰ ਦਾ ਸੀਗਾ। ਕਹਿੰਦਾ ਚੱਲ ਠੀਕ ਹੈ, ਤੂੰ 5 ਤਰੀਕ ਨੂੰ ਆ ਜਾਏਗਾ?
ਹਾਂਜੀ।
ਜਾ। ਇਨ ਬਿਟਵੀਨ ਮੈਂ ਭੁੱਲ ਗਿਆ, ਜਦੋਂ ਸਿਲੈਕਸ਼ਨ ਕਮੇਟੀ ਨੇ ਨਾ ਕਰਤੀ ਨਾ ਵੀ ਤੇਰੀ ਨਿਕਲ ਕੁਲ ਗਈ ਡੇਟ ਹੈ। ਉਹ ਸਰਦਾਰ ਚਪੜਾਸੀ ਹੁੰਦਾ ਸੀ। ਮੈਂ ਆਪਣਾ ਵਾਪਸ ਚੱਲ ਪਿਆ। ਉਹ ਭੱਜ ਕੇ ਮੇਰੇ ਕੋਲ ਆਇਆ।
ਹਾਂਜੀ।
ਕਹਿੰਦਾ, ਪ੍ਰਿੰਸੀਪਲ ਸਾਹਿਬ ਨੂੰ ਮਿਲ ਲਓ, ਬਹੁਤ ਦਿਆਲੂ ਆਦਮੀ ਹੈ। ਹੈਂ, ਤੁਹਾਡਾ ਕੁਝ ਹੋ ਜਾਊਗਾ। ਉਹ ਫੜ ਕੇ ਲੈ ਗਿਆ ਮੈਨੂੰ। ਮੈਂ ਪ੍ਰਿੰਸੀਪਲ ਨੂੰ ਕਿਹਾ ਜੀ ਮੈਨੂੰ ਤਾਂ ਕਹਿੰਦੇ ਨੇ ਵੀ ਤੇਰੀ ਡੇਟ ਨਿਕਲ ਗਈ। ਨਹੀਂ, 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 ਉਹ ਬੁਲਾ ਲੈ ਪ੍ਰੋਫੈਸਰ ਨੂੰ, ਕਰੋ ਦਾਖਲ ਇਹਨੂੰ। ਸੁਣ ਸੁਣ ਕੇ ਮੇਰੀ ਗੱਲ ਸਾਰੀ। ਲਓ ਜੀ, ਅਸੀਂ ਮੁੜ ਪਏ ਪਟਿਆਲੇ ਨੂੰ। ਪਟਿਆਲੇ ਤੋਂ ਗੱਡੀ ਫੜੀ ਧੂਰੀ, ਧੂਰੀ ਤੋਂ ਹਿਸਾਰ। ਕਿਸੇ ਨੇ ਨਹੀਂ ਦੱਸਿਆ ਵੀ ਐਡਮਿਸ਼ਨ ਹੋ ਗਈ, ਕੁਝ ਹੋ ਗਈ। ਉਹ ਬਾਅਦ ਪਤਾ ਲੱਗਿਆ ਸਾਡੇ ਭਾਈ ਸਾਹਿਬ ਜਿਹੜੇ ਇੱਥੇ ਨੇ, ਮਰ ਗਏ ਹੁਣ।
ਇਹ ਕਿਹੜੇ ਸੀਗੇ?
ਮੇਘਰਾਜ।
ਮੇਘਰਾਜ।
ਹਾਂ, ਜਿਹੜੇ ਉਹ ਮਤਲਬ ਪੂਰੇ ਖਾੜਕੂ ਵਿਅਕਤੀ ਦੇ ਹੁੰਦੇ ਸੀ।
ਹਾਂਜੀ।
ਹਾਂ, ਮਿਲਿਆ ਜੀ ਮੈਂ ਉਹਨਾਂ ਨੂੰ।
ਉਹ ਚੰਡੀਗੜ੍ਹ ਪਹੁੰਚ ਗਏ। ਮੈਂ ਚੱਲ ਪਿਆ ਉੱਥੋਂ, ਉਹ ਚੰਡੀਗੜ੍ਹ ਪਹੁੰਚ ਗਏ। ਮੈਂ ਪਟਿਆਲੇ ਅੱਗੇ ਟ੍ਰੇਨ 'ਚ ਬੈਠ ਗਿਆ ਹਿਸਾਰ ਨੂੰ, ਉਹ ਪਟਿਆਲੇ ਆ ਗਏ। ਮੁਲਾਕਾਤ ਹੋਈ ਨਹੀਂ, ਮੁੜ ਕੇ ਇਹ ਵੀ ਪਿੰਡ ਚਲੇ ਗਏ। ਫਿਰ ਪਹਿਲੀ ਨੂੰ ਕੋਈ ਦੂਜੀ ਨੂੰ ਮੈਂ ਪਿੰਡ ਆ ਗਿਆ, ਸਮਾਨ ਸਮੂਨ ਚੁੱਕ ਲਿਆ, ਫਿਰ ਖਾਕੀ ਪੈਂਟ ਪੂੰਟ ਦੀ ਸਿਲਾਈ। ਚਲੋ ਹੋ ਗਿਆ।
ਅੱਛਾ, ਇਹ ਇੱਕ 2 ਮਿੰਟ ਲਈ ਅਸੀਂ ਇਹਦੇ ਇੱਥੇ ਬ੍ਰੇਕ ਲੈ ਰਹੇ ਹਾਂਗੇ। ਥੋੜ੍ਹਾ ਜਿਹਾ ਤੁਸੀਂ ਵੀ ਇੱਕ ਆਪਣਾ
ਤੁਸੀਂ ਪੈਨ ਪਾਇਆ ਹੋਇਆ?